ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਕਾਂਡ 7 ਸਾਖੀ ਜੱਸਾ ਸਿੰਘ ਕੀ ਅਬ ਮੈਂ ਦਿਉ ਸੁਣਾਈ 12000 ਘੋੜਿਆਂ ਨੂੰ ਦਾਣਾ ਵਰਤਾਉਣਾ ਕਿਸੇ ਆਮ ਬਾਲ ਦੇ ਵੱਸ ਦੀ ਖੇਡ ਨਹੀਂ ਤਕੜੇ ਜੁੱਸੇ ਤੇ ਇਰਾਦਿਆਂ ਦੀ ਦ੍ਰਿੜਤਾ ਹੋਣ ਕਰਕੇ ਇਸ ਬਾਲ ਨੇ ਘੋੜਿਆਂ ਦੀ ਸੇਵਾ ਵਿੱਚ ਦਿਨ ਰਾਤ ਇੱਕ ਕਰ ਦਿੱਤਾ ਸੀ ਪਰ ਕਦੇ-ਕਦਾਈਂ ਸਿੰਘਾਂ ਦੇ ਛੇੜਨ ਕਾਰਨ ਇਹ ਤੰਗ ਹੋ ਜਾਂਦਾ ਸੀ ਇੱਕ ਤਾਂ 7 ਸਾਲ ਦਿੱਲੀ ਰਹਿਣ ਕਰਕੇ ਇਸ ਦੀ ਬੋਲੀ ਵਿੱਚ ਹਿੰਦੁਸਤਾਨੀ ਦੀ ਝਲਕ ਸੀ ਤੇ ਦੂਜਾ ਦਲ ਵਿੱਚ ਵਿਚਰਣ ਵਾਲੇ ਤੇ ਇੱਥੇ ਹੀ ਜੰਮੇ ਪਲੇ ਬਾਲਾਂ ਦਾ ਮੁਕਾਬਲਾ ਤਾਂ ਕਾਲ ਨਹੀਂ ਕਰ ਸਕਦਾ ਇਸ ਛੋਟੇ ਬਾਲ ਨੇ ਤਾਂ ਤੰਗ ਹੋਣਾ ਹੀ ਸੀ ਇੱਕ ਦਿਨ ਸਿੰਘਾਂ ਦੁਆਰਾ ਇਸ ਦੀ ਬੋਲੀ ਦਾ ਲਗਾਤਾਰ ਮਖੌਲ ਉਡਾਉਣ ਕਰਕੇ ਇਹ ਰੋਣ ਲੱਗ ਪਿਆ ਤੇ ਰੋਂਦਾ ਰੋਂਦਾ ਨਵਾਬ ਕਪੂਰ ਸਿੰਘ ਕੋਲ ਗਿਆ ਮੈਂ ਹੁਣੇ ਸੇਵਾ ਨਹੀਂ ਕਰ ਸਕਾਂਗਾ ਤੁਸੀਂ ਕਿਰਪਾ ਕਰਕੇ ਘੋੜਿਆਂ ਦੀ ਸੇਵਾ ਕਿਸੇ ਹੋਰ ਨੂੰ ਦੇ ਦਿਓ ਪਹਿਲਾਂ ਚੁੱਪਤਾ ਕਰ ਫੇਰ ਦੱਸ ਕਿ ਕੀ ਗੱਲ ਹੋਈ بڑے ਠਰਮੇ ਵਿੱਚ ਨਵਾਬ ਸਾਹਿਬ ਬੋਲੇ ਇੱਕ ਤਾਂ ਇਹ ਦਾਣਾ ਸੁੱਚੇ ਹੱਥੀ ਨਹੀਂ ਲੈਂਦੇ ਤੇ ਜੇ ਮੈਂ ਟੋਕਾਂ ਤਾਂ ਮੈਨੂੰ ਕੁੱਟਦੇ ਹਨ ਇੱਕ ਦੋ ਨਹੀਂ ਸਾਰੇ ਦੇ ਸਾਰੇ ਤੇ ਉਹ ਫੇਰ ਰੋਣ ਲੱਗ ਪਿਆ ਆ ਇਧਰ ਆ ਮੇਰੇ ਕੋਲ ਨਵਾਬ ਕਪੂਰ ਸਿੰਘ ਜੀ ਨੇ ਉਸ ਨੂੰ ਆਪਣੀ ਗੋਦ ਵਿੱਚ ਲਿਆ ਉਸ ਦੇ ਸਿਰ ਤੇ ਹੱਥ ਧਰਿਆ ਤੇ ਬੋਲੇ ਤੂੰ ਦੇਖ ਸਿਰਫ 12000 ਘੋੜਿਆਂ ਨੂੰ ਦਾਣਾ ਦੇਣ ਤੇ ਹੀ ਅੱਕ ਗਿਆ ਹੈ ਖਾਲਸਾ ਪੰਥ ਤਾਂ ਹੋਰ ਵੱਧ ਫੁੱਲ ਰਿਹਾ ਹੈ ਘੋੜਿਆਂ ਦੀ ਗਿਣਤੀ ਤਾਂ ਲੱਖਾਂ ਟੱਪ ਜਾਣੀ ਹੈ ਫਿਰ ਉਦੋਂ ਕੀ ਕਰਿਆ ਕਰੇਗਾ ਨਾਲੇ ਤੈਨੂੰ ਇੱਕ ਭੇਦ ਦੀ ਗੱਲ ਦੱਸਾਂ ਨਵਾਬ ਸਾਹਿਬ ਹੌਲੀ ਜਹੀ ਬੋਲੇ ਜਿਵੇਂ ਉਹ ਬਾਲ ਨੂੰ ਹੀ ਕਹਿ ਰਹੇ ਹੋਣ ਕਿ ਸਿਰਫ ਤੈਨੂੰ ਦੱਸ ਰਿਹਾ ਹਾਂ ਬਾਲ ਉਤਸੁਕਤਾ ਨਾਲ ਨਵਾਬ ਕਪੂਰ ਸਿੰਘ ਜੀ ਵੱਲ ਦੇਖਣ ਲੱਗਾ ਮੈਂ ਕੁਝ ਘੋੜਿਆਂ ਦੀ ਲਿੱਦ ਚੱਕਦਾ ਹੁੰਦਾ ਸੀ ਤੇ ਮੈਨੂੰ ਪੰਥ ਨੇ ਨਵਾਬ ਬਣਾ ਦਿੱਤਾ ਤੇ ਤੂੰ ਤਾਂ ਸਾਰੇ ਘੋੜਿਆਂ ਨੂੰ ਦਾਣਾ ਵਰਤਾਉਂਦਾ ਹੋ ਸਕਦਾ ਪੰਥ ਤੈਨੂੰ ਪਾਤਸ਼ਾਹੀ ਬਣਾ ਦੇਵੇ ਐਸੇ ਸਦਕੀ ਤੇ ਕਹਿਣੀ ਕਰਨੀ ਦੇ ਸੂਰੇ ਪੰਥ ਦੇ ਮਹਾਨ ਸੇਵਾਦਾਰ ਨਵਾਬ ਕਪੂਰ ਸਿੰਘ ਜੀ ਨੇ ਇਹ ਬੋਲ ਬਾਲ ਦੇ ਕੰਨ ਵਿੱਚ ਕਹੇ ਸਨ ਹੋਰ ਕਿਸੇ ਨੇ ਸੁਣੇ ਹੋਣ ਚਾਹੇ ਨਾ ਪਰ ਕਲਗੀ ਤਰਜੀਆਂ ਨੇ ਤਾਂ ਜ਼ਰੂਰ ਸੁਨੇ ਤੇ ਉਹਨਾਂ ਨੇ ਨਵਾਬ ਕਪੂਰ ਸਿੰਘ ਦੇ ਇਹਨਾਂ ਬੋਲਾਂ ਤੇ ਸੱਚੇ ਹੋਣ ਦੀ ਮੋਹਰ ਲਾ ਦਿੱਤੀ ਤੇ ਬਾਲ ਇੱਕ ਦਿਨ ਸੱਚਮੁੱਚ ਪੰਥ ਪਾਤਸ਼ਾਹ ਬਣਿਆ ਕੌਣ ਸੀ ਇਹ ਬਾਲ ਜਾਣਨ ਲਈ ਤਾਂ ਭਾਵੇਂ ਅਸੀਂ ਤਿੰਨੋਂ ਹੀ ਉਤਸੁਕ ਤਾਂ ਪਰ ਕਥਾ ਨੂੰ ਵਿੱਚੋਂ ਕਿਵੇਂ ਟੋਕਦੇ ਸੋ ਸਾਡੇ ਮਗਰ ਖਲੋਤੇ ਇੱਕ ਸਿੰਘ ਨੇ ਸਾਡੀ ਇਹ ਮੁਸ਼ਕਲ ਹੱਲ ਕਰ ਦਿੱਤੀ ਸੁਲਤਾਨ ਉਲਕੋਮ ਸਰਦਾਰ ਜੱਸਾ ਸਿੰਘ ਆਲੂਵਾਲੀਆ ਬਾਬਾ ਪੰਗੂ ਬੋਲਿਆ ਤੇ ਪੁੱਛਣ ਵਾਲਾ ਸਿੰਘ ਹੁਣ ਆਪਣੀਆਂ ਬਾਹਾਂ ਤੇ ਹੱਥ ਫੇਰ ਰਿਹਾ ਸੀ ਜਿਵੇਂ ਲੂਂ ਕੰਡਾ ਖੜਾ ਹੋਣ ਤੇ ਕਰੀਦਾ ਹੈ ਦੇਵਾ ਸਿੰਘ ਆਲੂਵਾਲੀਏ ਦੇ ਤਿੰਨਾਂ ਪੁੱਤਰਾਂ ਵਿੱਚੋਂ ਬਦਰ ਸਿੰਘ ਦੇ ਘਰ ਜਸਾ ਸਿੰਘ ਨੇ ਜਨਮ ਲਿਆ ਇਹਨਾਂ ਦੇ ਪੁਰਖੇ ਆਲੂਪਿੰਡ ਤੋਂ ਹੋਣ ਕਰਕੇ ਨਾਮ ਨਾਲ ਆਲੂਵਾਲੀਏ ਲੱਗ ਗਿਆ ਭਾਈ ਬਦਰ ਸਿੰਘ ਨੇ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਸਨ ਤੇ ਉਹਨਾਂ ਦੇ ਹਜੂਰੀ ਸਿੰਘਾ ਪਾਸੋਂ ਹੀ ਖੰਡੇ ਕੀ ਪੋਲ ਲਈ ਸੀ ਬਦਰ ਸਿੰਘ ਦਾ ਆਨੰਦ ਕਾਰਜ ਭਾਈ ਬਾਗ ਸਿੰਘ ਦੀ ਭੈਣ ਨਾਲ ਹੋਇਆ ਭਾਈ ਬਾਗ ਸਿੰਘ ਦਲਪੰਥ ਵਿੱਚ ਵਿਚਰਦੇ ਸਨ ਤੇ ਬੁੱਢੇ ਦਲ ਦੇ ਜਥੇਦਾਰ ਨਵਾਬ ਕਪੂਰ ਸਿੰਘ ਜੀ ਦੇ ਨੇੜਲੇ ਸਾਥੀਆਂ ਵਿੱਚੋਂ ਸਨ ਜਲ ਸਰਬਤ ਖਾਲਸਾ ਵਿੱਚ ਪੰਥ ਨੂੰ ਬੁੱਢਾ ਦਲ ਤੇ ਤਰਨਾ ਦਲ ਵਿੱਚ ਵੰਡਿਆ ਗਿਆ ਤਾਂ ਭਾਈ ਬਾਗ ਸਿੰਘ ਬੁੱਢੇ ਦਲ ਵਿੱਚ ਨਵਾਬ ਕਪੂਰ ਸਿੰਘ ਜੀ ਕੋਲ ਹੀ ਰੁਕੇ ਸਨ ਜੱਸਾ ਸਿੰਘ ਦੇ ਨਾਨਕੇ ਹੱਲੋਵਾਲੀਏ ਪਰਿਵਾਰ ਦੇ ਪੰਥਕ ਸੇਵਾ ਵਿੱਚ ਜੁਟੇ ਹੋਣ ਕਰਕੇ ਇਹਨਾਂ ਦੀ ਮਾਤਾ ਬੀਬੀ ਜੀਵਨ ਕੌਰ ਵੀ ਗੁਰਮਤ ਵਿੱਚ ਪਰਪੱਕ ਇਸਤਰੀ ਸੀ ਬਿਆੰਤ ਬਾਣੀ ਕੰਠ ਹੋਣ ਦੇ ਬਾਵਜੂਦ ਵੀ ਬੀਬੀ ਜੀ ਬਾਣੀ ਦੀ ਪੋਥੀ ਗਾਤਰੇ ਪਾਏ ਖਜ਼ਾਨੇ ਵਿੱਚ ਸਦਾ ਨਾਲ ਰੱਖਦੇ ਸਨ ਕਮਾਲ ਦਾ ਕੀਰਤਨ ਕਰਨ ਦੀ ਦਾਤ ਸਤਗੁਰਾਂ ਨੇ ਬੀਬੀ ਜੀ ਨੂੰ ਬਖਸ਼ੀ ਹੋਈ ਸੀ ਦੋ ਤਾਰੇ ਨਾਲ ਜਦ ਸਤਗੁਰਾਂ ਦੀ ਕੀਰਤੀ ਕਰਦੇ ਤਾਂ ਸੰਗਤ ਬਾਣੀ ਦੇ ਆਨੰਦ ਰਾਹੀਂ ਉੱਚੇ ਰੋਹਾਨੀ ਮੰਡਲਾਂ ਵਿੱਚ ਪਹੁੰਚ ਜਾਂਦੀ। ਪਰਾਤਣ ਸਿੰਘਣੀਆਂ ਦੇ ਜੀਵਨ ਦੇ ਦਰਸ਼ਨ ਕਰਨੇ ਹੋਣ ਤਾਂ ਮਾਤਾ ਜੀ ਦਾ ਜੀਵਨ ਇੱਕ ਮਿਸਾਲ ਹੈ। ਹੁਣ ਮਾਂ ਦੇ ਜੀਵਨ ਦਾ ਪ੍ਰਭਾਵ ਬਾਲ ਤੇ ਤਾਂ ਪਹਿਣਾ ਹੀ ਸੀ। ਇੱਥੇ ਇੱਕ ਸਾਖੀ ਦੱਸਣਯੋਗ ਹੋਰ ਵੀ ਹੈ ਕਿ ਵਿਆਹ ਤੋਂ ਕਾਫੀ ਚਿਰ ਮਗਰੋਂ ਭਾਈ ਬਦਰ ਸਿੰਘ ਦੇ ਘਰ ਕੋਈ ਸੰਤਾਨ ਪੈਦਾ ਨਹੀਂ ਹੋਈ। ਭਾਈ ਬਦਰ ਸਿੰਘ ਬੀਬੀ ਜੀ ਨੂੰ ਨਾਲ ਲੈ ਕੇ ਕਲਗੀਧਰ ਪਿਤਾ ਜੀ ਕੋਲ ਆਏ। ਮਨ ਵਿੱਚ ਸੀ ਕਿ ਪਾਤਸ਼ਾਹ ਤੋਂ ਜਾ ਕੇ ਸੰਤਾਨ ਦੀ ਮੰਗ ਕਰਨਗੇ ਪਰ ਕਲਗੀਧਰ ਜੀ ਦੇ ਦਰਸ਼ਨ ਕਰਕੇ ਕਦ ਕਿਸੇ ਦੇ ਮਨ ਵਿੱਚ ਕੁਝ ਹੋਰ ਮੰਗਣ ਦਾ ਫੁਰਨਾ ਆ ਸਕਦਾ ਸੀ ਬਿਨਾ ਕੁਝ ਬੋਲੇ ਸਤਿਗੁਰੂ ਦੇ ਹਜ਼ੂਰ ਟਿੱਕ ਟਿੱਕੀ ਲਾ ਕੇ ਮਹਾਰਾਜ ਦੇ ਨੂਰਾਨੀ ਚਿਹਰੇ ਵੱਲ ਤੱਕਦੇ ਰਹੇ ਪਰ ਸਿੱਖ ਨਾ ਮੰਗੇ ਤਾਂ ਕਿ ਪਾਤਸ਼ਾਹ ਨੂੰ ਪਤਾ ਨਹੀਂ ਲੱਗੇਗਾ ਕਿ ਸਿੱਖ ਦੀ ਕੀ ਲੋਚ ਹੈ ਜਾਣੀ ਜਾਣ ਸਤਿਗੁਰੂ ਇਸ ਗੁਰਸਿੱਖ ਜੋੜੇ ਕੋਲ ਆਏ ਤੇ ਬੋਲੇ ਅਕਾਲ ਪੁਰਖ ਜੀ ਦੀ ਆराधना ਕਰੋ ਗੁਰੂ ਨਾਨਕ ਜੀ ਨੂੰ ਮਨ ਵਿੱਚ ਵਸਾ ਕੇ ਰੱਖੋ ਸਾਧ ਸੰਗਤ ਦੇ ਚਰਨ ਪਰਸ ਦੇ ਰੋ ਗੁਰੂ ਸਦਾ ਨਾਲ ਹੈ ਤੁਹਾਡਾ ਬਾਲ ਗੁਰੂ ਕਾ ਲਾਲ ਹੋਏਗਾ ਧੰਨ ਹੋ ਗਏ ਸਤਗੁਰੂ ਦੋਹਾਂ ਨੇ ਕਲਗੀਧਰ ਪਿਤਾ ਜੀ ਦੇ ਚਰਨ ਸਪਰਸ਼ ਕੀਤੇ ਮੇਰਾ ਪੁੱਤਰ ਗੁਰੂ ਕਾ ਲਾਲ ਹੋਏਗਾ ਵਾਪਸ ਮੁੜਦੇ ਹੋਏ ਮਾਤਾ ਜੀ ਰਾਹ ਵਿੱਚ ਕਈ ਵਾਰ ਖੁਸ਼ੀ ਵਿੱਚ ਖੀਵੇ ਹੁੰਦੇ ਬੋਲੇ ਧੰਨ ਭਾਗ ਨੇ ਸਾਡੇ ਕਿ ਸਤਗੁਰਾਂ ਨੇ ਐਸੀ ਅਸੀਸ ਝੋਲੀ ਪਾਈ ਸਮਾਂ ਬੀਤਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਮਗਰੋਂ ਪੰਥ ਉੱਪਰ ਕਹਿਰਾ ਦੇ ਦਿਨ ਆਏ ਪਰ ਸਦਕਵਾਨਾਂ ਨੂੰ ਕੌਣ ਢਲਾ ਸਕਦਾ ਹੈ ਸ਼ਹੀਦ ਹੋ ਗਏ ਸਿੰਘ ਪੰਥ ਸੇਵਾ ਹਿੱਤ ਮੁੜ ਜਨਮ ਲੈਣ ਲਈ ਮਾਵਾਂ ਦੀਆਂ ਕੁੱਖਾਂ ਟੋਲਦੇ ਫਿਰ ਰਹੇ ਸਨ ਐਸੇ ਹੀ ਕਿਸੇ ਸਿੰਘ ਨੇ ਭਾਈ ਬਦਰ ਸਿੰਘ ਦੇ ਘਰੋਂ ਬੀਬੀ ਜੀ ਦੀ ਕੁੱਖ ਨੂੰ ਚੁਣਿਆ ਤੇ ਗੁਰੂ ਕੇ ਲਾਲ ਜੱਸਾ ਸਿੰਘ ਦਾ ਜਨਮ ਹੋਇਆ ਪਿਤਾ ਬਦਰ ਸਿੰਘ ਕੁਝ ਸਾਲਾਂ ਮਗਰੋਂ ਹੀ ਚੜ੍ਹਾਈ ਕਰ ਗਏ ਮਾਤਾ ਤੇ ਹੁਣ ਹੋਰ ਵੱਡੀ ਜ਼ਿੰਮੇਵਾਰੀ ਸੀ ਪਰ ਉਹਨਾਂ ਨੇ ਜੱਸਾ ਸਿੰਘ ਨੂੰ ਸਿੱਖੀ ਤੇ ਗਰਮਤ ਵਿਦਿਆ ਦੇਣ ਵਿੱਚ ਕੋਈ ਕਸਰ ਨਾ ਰਹਿਣ ਦਿੱਤੀ ਜੱਸਾ ਸਿੰਘ ਆਪਣੇ ਬਚਪਨ ਦੇ ਦਿਨਾਂ ਵਿੱਚ ਮਹਾਨ ਸ਼ਹਾਦਤਾਂ ਦੇ ਰੂਬਰੂ ਹੋ ਰਿਹਾ ਸੀ ਸਿੱਖਾਂ ਤੇ ਹੋ ਰੇ ਅਤਿਆਚਾਰ ਤੇ ਤਸ਼ੱਦਦ ਦੀ ਚਰਚਾ ਜੇ ਹਰ ਪਾਸੇ ਸੀ ਤਾਂ ਸਿੱਖਾਂ ਦੇ ਸਿਰੜ ਤੇ ਸਦਕ ਦੀਆਂ ਬਾਤਾਂ ਵੀ ਲੋਕਾਂ ਦੀ ਜ਼ੁਬਾਨ ਤੇ ਸਨ ਮਹਾਰਾਜ ਦੇ ਭਾਣੇ ਵਿੱਚ ਹੋ ਰਹੀਆਂ ਕੁਰਬਾਨੀਆਂ ਬਾਲ ਜੱਸਾ ਸਿੰਘ ਦੇ ਮਨ ਨੂੰ ਪੰਥ ਤੋਂ ਹੱਸ ਕੇ ਆਪਾ ਵਾਰ ਜਾਣ ਲਈ ਪ੍ਰੇਰਿਤ ਕਰ ਰਹੀਆਂ ਸਨ ਕਿੰਨੇ ਪੁੱਤਰਾਂ ਤੋਂ ਮਾ ਕਿਹਨੇ ਪੁੱਤਰਾਂ ਤੋਂ ਉਹ ਇੱਕ ਦਿਨ ਸਾਖੀ ਸੁਣਦਾ ਸੁਣਦਾ ਬੋਲਿਆ ਉਸ ਦੇ ਸਪੋਲੇ ਜੇ ਪਰ ਵੱਡੇ ਸਵਾਲ ਨੇ ਮਾਂ ਨੂੰ ਹੈਰਾਨ ਕਰ ਦਿੱਤਾ ਉਹ ਸਾਖੀ ਸੁਣਾਉਂਦੀ ਸੁਣਾਉਂਦੀ ਰੁਕ ਗਈ ਤੇ ਸੋਚਣ ਲੱਗੀ ਸਾਰੀ ਸਾਖੀ ਉਹ ਚੁੱਪਚਾਪ ਸੁਣ ਰਿਆ ਸੀ ਪਰ ਜਦ ਹੀ ਮਾਂ ਨੇ ਕਿਹਾ ਜਦੋਂ ਮਾਤਾ ਜੀ ਨੇ ਸੱਚੇ ਪਾਤਸ਼ਾਹ ਨੂੰ ਸਹਿਬਜ਼ਾਦਿਆਂ ਬਾਰੇ ਪੁੱਛਿਆ ਤਾਂ ਉਹਨਾਂ ਆਪਣੇ ਪੁੱਤਰਾਂ ਵੱਲ ਹੱਥ ਕਰਦਿਆਂ ਕਿਹਾ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸਤਚਾਰ ਚਾਰ ਮੂਏ ਤੋਂ ਕਿਹਾ ਪਿਆ ਜੀਵਤ ਕਈ ਹਜ਼ਾਰ ਇੱਥੇ ਉਹ ਇੱਕਦਮ ਬੋਲਿਆ ਕਿੰਨੇ ਪੁੱਤਰਨ ਤੋਂ ਮਾ ਕੌਣ-ਕੌਣ ਸੀ ਉੱਥੇ ਉੱਥੇ ਮਾਤਾ ਕੁਝ ਸੋਚਦੀ ਹੋਈ ਬੋਲੀ ਉੱਥੇ ਭਾਈ ਦਇਆ ਸਿੰਘ ਸਨ ਭਾਈ ਫਤਿਹ ਸਿੰਘ ਭਾਈ ਵੀਰ ਸਿੰਘ ਧੀਰ ਸਿੰਘ ਬਾਬਾ ਦੀਪ ਸਿੰਘ ਤੇ ਇਨ੍ਹਾਂ ਜਹੇ ਹੀ ਸੱਚੇ ਪਾਤਸ਼ਾਹ ਦੇ ਕਿੰਨੇ ਹੀ ਹੋਰ ਦੁੱਲੇ ਪੁੱਤਰ ਜਿਹੜੇ ਮਹਾਰਾਜ ਦੇ ਇੱਕ ਬੋਲ ਤੇ ਬੰਦੂਕਾਂ ਦੇ ਅੱਗੇ ਸੀਨੇ ਤਾਣ ਕੇ ਖਲੋ ਜਾਂਦੇ ਸਨ ਤੇ ਆਪਣਾ ਸਿਰ ਤਲੀ ਤੇ ਟਿਕਾਈ ਰੱਖਦੇ ਸਨ ਮਹਾਰਾਜ ਦੇ ਚਰਨਾਂ ਵਿੱਚ ਭੇਟ ਕਰਨ ਲਈ ਅੱਛਾ ਇਹਨਾਂ ਤੋਂ ਵਾਰੇ ਸੰ ਸੱਚੇ ਪਾਤਸ਼ਾਹ ਨੇ ਚਾਰ ਇਹਨਾਂ ਵਰਗਾ ਕਿਵੇਂ ਬਣਾਵਾਂ ਮੈਂ ਬਣ ਸਕਦਾ ਇਹਨਾਂ ਜਿਹਾ ਤਾਂ ਕਿ ਸੱਚੇ ਪਾਤਸ਼ਾਹ ਮੈਨੂੰ ਵੀ ਪਿਆਰ ਕਰਨ ਉਹ ਤਾਂ ਸਾਰਿਆਂ ਨੂੰ ਹੀ ਪਿਆਰ ਕਰਦੇ ਆ ਮਾਂ ਬੋਲੀ ਹਾਂ ਪਰ ਇਹਨਾਂ ਨੂੰ ਜ਼ਿਆਦਾ ਕਰਦੇ ਹੋਣਗੇ ਜਿੰਨਾਂ ਵੱਲ ਇਸ਼ਾਰਾ ਕਰਕੇ ਉਹਨਾਂ ਕਿਹਾ ਇਨ ਪੁੱਤਰਨ ਕੇ ਸੀਸ ਪਰ ਕਿਵੇਂ ਬਣ ਸਕਦਾ ਉਹਨਾਂ ਜਿਹਾ ਬਾਣੀ ਪੜ ਪੁੱਤਰ ਬਾਣੀ ਸ਼ਾਸਤਰੰਗ ਸੰਗ ਰੱਖ ਸਕਦਾ ਕਦੋਂ ਤੇ ਕਿਵੇਂ ਚਲਾਉਣੇ ਹਨ ਇਹ ਵੱਲ ਵੀ ਸਿੱਖ ਕੋਟਸਵਾਰੀ ਕੋਟਸਵਾਰੀ ਬਹੁਤ ਪਸੰਦ ਹੈ ਸੱਚੇ ਪਾਤਸ਼ਾਹ ਨੂੰ ਕੋਟਸਵਾਰ ਸਿੰਘ ਪਾਣੀ ਹੋਰ ਪੜਿਆ ਕਰਾਂ ਮਾਂ ਪਚੰਗੀ ਨਤਨੇਮ ਤੋਂ ਬਿਨਾ 22 ਵਾਰਾਂ ਪੱਟੀ 12 ਵਾਂ ਸੁਖਮਣੀ ਅਕਾਲ ਉਸਤਤ ਚੰਡੀ ਦੀ ਵਾਰ ਦਾ ਨਤਨੇਮੀ ਸੀ ਹਾਂ ਪੁੱਤਰ ਸਵਾਸ ਸਵਾਸ ਬਾਣੀ ਮਾਂ ਬੋਲੀ ਠੀਕ ਆ ਮਾਂ ਇਹ ਕਹਿੰਦਾ ਹੋਇਆ ਉਹ ਬਾਹਰ ਨੂੰ ਚਲਾ ਗਿਆ ਕੁਛ ਚਿਰ ਮਗਰੋਂ ਹੁਣ ਉਹ ਘੋੜਿਆਂ ਦੇ ਤਵੇਲੇ ਅੱਗੇ ਖਲੋਤਾ ਸੀ ਪਰ ਕੋਈ ਤਾਂ ਘੋੜਾ ਹੋਏਗਾ ਮੇਰੇ ਲਈ ਉਹ ਬੋਲਿਆ ਜਿਹੜਾ ਸਿੰਘ ਘੋੜਿਆਂ ਦੀ ਦੇਖਭਾਲ ਕਰਦਾ ਸੀ ਉਹ ਕਹਿ ਰਿਹਾ ਸੀ ਕਿ ਸਾਰੇ ਸਿੰਘ ਕਿਸੇ ਮੁਹੰਮਤੇ ਗਏ ਹੋਏ ਨੇ ਸੋ ਉਹ ਸਾਰੇ ਘੋੜੇ ਲੈ ਗਏ ਹਨ ਭਜੰਗੀ ਦਾ ਮੂੰਹ ਥੋੜਾ ਉਦਾਸ ਹੀ ਹੋਇਆ ਸੀ ਕਿ ਉਹ ਸਾਹਮਣੇ ਵੇਖ ਕੇ ਖੁਸ਼ੀ ਨਾਲ ਬੋਲਿਆ ਓ ਦੇਖੋ ਉਹ ਫਿਰਦਾ ਇੱਕ ਘੋੜਾ ਹਾ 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 ਉਹ ਨਈ ਨਿੱਕੇ ਭਜੰਗੀ ਉਹ ਤਾਂ ਬਾਲਾ ਅਥਰਾ ਘੋੜਾ ਹੈ ਉਸਨੇ ਤਾਂ ਅਜ ਤੱਕ ਕਿਸੇ ਤਜਰਬੇਕਾਰ ਘੋੜਸਵਾਰ ਤੋਂ ਆਪਣੇ ਦੇ ਕਾਠੀ ਨਹੀਂ ਪੈਣ ਦਿੱਤੀ ਤੇ ਤੂੰ ਕਿਵੇਂ ਉਸ ਤੇ ਸਵਾਰੀ ਕਰ ਲਵੇਂਗਾ ਮੈਂ ਉਸ ਕੋਲ ਚਲਾ ਜਾਵਾਂ ਕੁਝ ਨਹੀਂ ਕਰਦਾ ਬਸ ਕੋਲ ਹੀ ਜਾਣਾ ਹੈ ਜਾ ਚਲਾ ਜਾ ਪਰ ਬਹੁਤੀ ਨੇੜ ਨਾ ਜਾਈ ਬਾਹਲਾ ਅਥਰਾ ਘੋੜਾ ਹੈ ਸਿੰਘ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ ਹੁਣ ਉਹ ਘੋੜੇ ਕੋਲ ਖਲੋਤਾ ਸੀ ਸੱਚਮੁੱਚ ਐਡੇ ਕੱਦ ਦਾ ਘੋੜਾ ਅੱਜ ਤੱਕ ਉਸਨੇ ਨਹੀਂ ਦੇਖਿਆ ਸੀ ਕਾਫੀ ਚਿਰ ਉਹ ਉਸਦੇ ਆਲ ਦਵਾਲ ਫਿਰਦਾ ਰਿਹਾ ਹੌਲੀ ਹੌਲੀ ਨੇੜੇ ਹੋਇਆ ਹੱਥ ਫੇਰਿਆ ਫਿਰ ਮੂੰਹ ਕੋਲ ਆਇਆ ਮੂੰਹ ਤੇ ਹੱਥ ਫੇਰਨ ਲੱਗਾ ਪਤਾ ਹੈ ਮੈਂ ਤੇਰੇ ਕੋਲ ਕਿਉਂ ਆਇਆ ਉਸਨੇ ਘੋੜੇ ਨਾਲ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਮੈਨੂੰ ਮਾਣੇ ਕਿਹਾ ਕਿ ਸੱਚੇ ਪਾਤਸ਼ਾਹ ਬਹੁਤ ਪਿਆਰ ਕਰਦੇ ਨੇ ਉਸ ਸਿੱਖ ਨੂੰ ਜੋ ਬਾਣੀ ਪੜ੍ਹੇ ਸ਼ਸਤਰ ਸੰਗ ਰੱਖੇ ਸੇਵਾ ਵਿੱਚ ਜੁਟਿਆ ਰਹੇ ਤੇ ਘੋੜਸਵਾਰੀ ਕਰੇ ਬਾਕੀ ਸਭ ਕੁਝ ਮੈਂ ਥੋੜਾ ਥੋੜਾ ਕਰ ਰਿਹਾ ਪਰ ਮੈਨੂੰ ਘੋੜਸਵਾਰੀ ਨਹੀਂ ਆਉਂਦੀ ਤੇ ਤੈਨੂੰ ਪਤਾ ਹੈ ਮਹਾਰਾਜ ਉਸ ਘੋੜੇ ਨੂੰ ਵੀ ਬਹੁਤ ਪਿਆਰ ਕਰਦੇ ਆ ਜੋ ਭਚੰਗੀਆਂ ਨੂੰ ਆਪਣੇ ਤੇ ਸਵਾਰੀ ਕਰਨ ਦੇਵੇ ਜੇ ਤੂੰ ਮੈਨੂੰ ਸਵਾਰੀ ਕਰਨ ਦੇਵੇਂ ਤਮੈ ਸੱਚੇ ਪਾਤਸ਼ਾਹ ਕੋਲ ਤੇਰੀ ਸਿਫਤ ਕਰਾਂਗਾ ਸੱਚੀ ਮੈਂ ਕਹਾਂਗਾ ਕਿ ਇਹ ਤੁਰੰਗ ਪਚੰਗੀਆਂ ਨੂੰ ਬਹੁਤ ਪਿਆਰ ਕਰਦਾ ਦੇਖ ਲਈ ਮਹਾਰਾਜ ਤੈਨੂੰ ਸਿਰ ਤੇ ਹੱਥ ਫੇਰ ਕੇ ਪਿਆਰ ਦੇਣਗੇ ਅਗਲੇ ਹੀ ਪਲ ਪਚੰਗੀ ਘੋੜੇ ਦੇ ਉੱਪਰ ਸੀ ਤੇ ਕਿਸੇ ਤਜਰਬੇਕਾਰ ਘੋੜਸਵਾਰ ਵਾਂਗ ਸਵਾਰੀ ਕਰ ਰਿਹਾ ਸੀ ਸਭ ਹੈਰਾਨ ਸਨ ਜਿਸ ਅਥਰੇ ਘੋੜੇ ਤੇ ਅੱਜ ਤੱਕ ਕੋਈ ਕਾਠੀ ਨਹੀਂ ਪਾ ਸਕਿਆ ਸੀ ਉਸ ਤੇ ਪਚੰਗੀ ਬਿਨਾਂ ਕਾਠੀ ਤੋਂ ਸਵਾਰ ਸੀ ਤੇ ਘੋੜੇ ਨੂੰ ਲੈ ਕੇ ਦੂਰ ਜੰਗਲ ਕੰਨੀ ਨਿਕਲ ਗਿਆ ਸੀ ਜਥੇ ਵਿੱਚ ਕੋਈ ਹੋਰ ਮਾਂ ਆਪਣੇ ਬਾਲ ਨੂੰ ਸੁਣਾ ਰਹੀ ਸੀ ਚਾਰ ਮੂਏ ਤੋਂ ਕਿਹਾ ਪਿਆ ਜੀਵਤ ਕਈ ਹਜ਼ਾਰ ਜਸਾ ਸਿੰਘ ਕੁਝ 5 ਕੁ ਵਰਿਆਂ ਦਾ ਹੋਇਆ ਕਿ ਉਹ ਮਾਤਾ ਕੋਲ ਭੱਜਿਆ ਆ ਤੇ ਬੋਲਿਆ ਮਾਤਾ ਜੀ ਮੇਰੇ ਨਾਲ ਦੇ ਬੇਲੀਆਂ ਦੇ ਪਰਿਵਾਰ ਵੱਡੇ ਮਾਤਾ ਜੀ ਦੇ ਦਰਸ਼ਨਾਂ ਨੂੰ ਦਿੱਲੀ ਜਾ ਰਹੇ ਹਾਂ ਆਪਾਂ ਵੀ ਚੱਲੀਏ ਧੰਨ ਭਾਗ ਪੁੱਤਰ ਆਪਾਂ ਵੀ ਜ਼ਰੂਰ ਚੱਲਾਂਗੇ ਮਾਤਾ ਨੇ ਅੱਖਾਂ ਭਰਦਿਆਂ ਜਵਾਬ ਦਿੱਤਾ ਮਾਤਾ ਸੁੰਦਰੀ ਜੀ ਦੇ ਦਰਸ਼ਨ ਕੀਤਿਆਂ ਨੂੰ ਜੱਸਾ ਸਿੰਘ ਦੀ ਮਾਤਾ ਨੂੰ ਚਿਰ ਹੋ ਗਿਆ ਸੀ ਸੋ ਜਦ ਹੀ ਉਹਨਾਂ ਨੂੰ ਪਤਾ ਲੱਗਿਆ ਉਹਨਾਂ ਦਿੱਲੀ ਜਾਣ ਦੀ ਤਿਆਰੀ ਕਰ ਦਿੱਤੀ ਦਿੱਲੀ ਜਾ ਕੇ ਜੱਸਾ ਸਿੰਘ ਤੇ ਬੀਬੀ ਜੀਵਨਕੌਰ ਨੇ ਵੱਡੇ ਮਾਤਾ ਜੀ ਦੀ ਇੰਨੀ ਸੇਵਾ ਕੀਤੀ ਕਿ ਮਾਤਾ ਜੀ ਉਹਨਾਂ ਉੱਪਰ ਬਹੁਤ ਪ੍ਰਸੰਨ ਹੋਏ ਮਾਤਾ ਜੀਵਨਕੌਰ ਗੁਰੂ ਸੁਰਤ ਵਿੱਚ ਡੁੱਬ ਕੇ ਜਦ ਰਸ ਪੰਨਾ ਕੀਰਤਨ ਕਰਦੇ ਸਨ ਤਾਂ ਸਭ ਦਾ ਮਨ ਮੋਹ ਲੈਂਦੇ ਸਨ ਤੇ ਨਾਲ ਬੈਠਾ ਜੱਸਾ ਸਿੰਘ ਜਦ ਮਾਤਾ ਜੀ ਦਾ ਸਾਥ ਦਿੰਦਾ ਹੋਇਆ ਗਾਉਂਦਾ ਸੀ ਸਰਬੱਤ ਸੰਗ ਤਾਂ ਆਪਣੇ ਬੱਚਿਆਂ ਨੂੰ ਜੱਸਾ ਸਿੰਘ ਜਿਹਾ ਹੋ ਜਾਣ ਲਈ ਪ੍ਰੇਰਦਿਆਂ ਸਨ। ਮਾਤਾ ਜੀ ਤੇ ਬਾਲ ਜੱਸਾ ਸਿੰਘ ਸਵੇਰੇ ਸ਼ਾਮ ਕੀਰਤਨ ਦੀ ਚੌਂਕੀ ਭਰਦੇ ਸਨ। ਇਹਨਾਂ ਦੋਹਾਂ ਦੇ ਕੀਰਤਨ ਤੇ ਗੁਰਮਖ ਜੀਵਨ ਤੋਂ ਪ੍ਰਸੰਨ ਹੋਣ ਕਰਕੇ ਮਾਤਾ ਸੁੰਦਰੀ ਜੀ ਨੇ ਇਹਨਾਂ ਨੂੰ ਆਪਣੇ ਕੋਲ ਦਿੱਲੀ ਹੀ ਰੱਖ ਲਿਆ। ਜੱਸਾ ਸਿੰਘ ਤਾਂ ਮਾਤਾ ਸੁੰਦਰੀ ਜੀ ਦਾ ਬਹੁਤ ਹੀ ਪਿਆਰਾ ਹੋ ਗਿਆ ਸੀ। ਉਹ ਆਪਣੇ ਹੱਥੀ ਉਸ ਨੂੰ ਖਵਾਉਂਦੇ ਪਿਉਂਦੇ ਸਨ। ਨਾਲ ਹੀ ਉਹ ਸਦਾ ਉਸ ਦੇ ਸਿਰ ਉੱਤੇ ਹੱਥ ਧਰ ਵੱਡੀਆਂ ਮੱਲਾ ਮਾਰਨ ਪੰਥ ਸੇਵਾ ਦੇ ਚਾਉ ਦੀਆਂ ਅਸੀਸਾਂ ਦਿੰਦੇ ਰਹਿੰਦੇ ਸਨ। ਕੁੱਲ 7 ਕੁ ਬਰੇ ਦੋਹੇ ਮਾਪੁੱਤ ਮਾਤਾ ਸੁੰਦਰੀ ਜੀ ਦੀ ਸੇਵਾ ਵਿੱਚ ਰਹੇ। ਜੱਸਾ ਸਿੰਘ ਦੀ ਉਮਰ ਕੁਝ 12 ਕੁ ਵਰਿਆਂ ਦੀ ਹੋ ਚੁੱਕੀ ਸੀ ਤੇ ਹੁਣ ਤੱਕ ਉਹ ਬਿਆੰਤ ਗੁਰਬਾਣੀ ਤੇ ਗੌਰ ਇਤਿਹਾਸ ਕੰਠ ਕਰ ਚੁੱਕਾ ਸੀ। ਨਾਲ ਹੀ ਉਸਨੇ ਫਾਰਸੀ ਦੀ ਵਿਦਿਆ ਵੀ ਲੈ ਲਈ ਸੀ। ਉਸ ਦੀ ਬੋਲੀ ਵਿੱਚ ਹਿੰਦੁਸਤਾਨੀ ਦਾ ਮੇਲ ਵੀ ਦਿੱਲੀ ਰਹਿਣ ਕਰਕੇ ਹੀ ਹੋਇਆ ਸੀ। ਮਾਮਾ ਭਾਈ ਬਾਗ ਸਿੰਘ ਦੇ ਆਪਣੇ ਘਰ ਕੋਈ ਵੀ ਸੰਤਾਨ ਨਹੀਂ ਸੀ। ਸੋ ਉਹਨਾਂ ਦਾ ਜੱਸਾ ਸਿੰਘ ਨਾਲ ਵਧੇਰੇ ਪ੍ਰੇਮ ਹੋਣਾ ਸੁਭਾਵਕ ਹੀ ਸੀ। ਇਨਾਂ ਸਾਲਾਂ ਵਿੱਚ ਉਹਨਾਂ ਕਈ ਵਾਰ ਆਪਣੀ ਭੈਣ ਨੂੰ ਬੇਨਤੀ ਕੀਤੀ ਕਿ ਕੁਛ ਚਿਰ ਲਈ ਪੰਜਾਬ ਆ ਜਾਣ। ਮਾਤਾ ਜੀ ਦੀ ਆਗਿਆ ਬਿਨਾਂ ਤਾਂ ਅਸੀਂ ਸਾਹ ਵੀ ਨਹੀਂ ਲੈਂਦੇ ਵੀਰ ਜੀ। ਉਹਨਾਂ ਦੇ ਕਈ ਬਿਨਾਂ ਕਿਤੇ ਜਾ ਕਿਵੇਂ ਸਕਦੇ ਹਾਂ? ਤੇ ਤੁਸੀਂ ਮੇਰੇ ਮਨ ਦੀ ਪੁੱਛੋ ਤਾਂ ਮਾਤਾ ਜੀਆਂ ਦੇ ਚਰਨਾਂ ਤੋਂ ਦੂਰ ਹੋਇਆ ਸਾਥੋਂ ਰਿਹਾ ਵੀ ਨਹੀਂ ਜਾਣਾ। ਬੀਬੀ ਜੀਵਨਕੌਰ ਨੇ ਹਰ ਵਾਰ ਆਪਣੇ ਭਰਾ ਨੂੰ ਇਹੀ ਕਹਿਣਾ। ਭਰਾ ਵੱਲੋਂ ਕਈ ਵਾਰ ਭੈਣ ਨੂੰ ਬੇਨਤੀਆਂ ਕਰਨ ਦੀ ਗੱਲ ਜਦ ਮਾਤਾ ਸੁੰਦਰੀ ਜੀ ਕੋਲ ਪੁੱਜੀ ਤਾਂ ਉਹਨਾਂ ਬੀਬੀ ਜੀਵਨਕੌਰ ਤੇਜਸਾ ਸਿੰਘ ਨੂੰ ਕੋਲ ਬੁਲਾਇਆ ਤੇ ਬੋਲੇ ਅਸੀਂ ਵੀ ਇਹ ਨਹੀਂ ਚਾਹੁੰਦੇ ਕਿ ਤੁਹਾਡਾ ਅਸਾਥੋਂ ਵਿਛੋੜਾ ਪਵੇ ਪਰ ਜੱਸਾ ਸਿੰਘ ਦੀ ਉਮਰ ਹੋ ਗਈ ਹੈ ਕਿ ਇਹ ਪੰਥ ਦੇ ਦਲਾਂ ਵਿੱਚ ਵਿਚਰੇ ਤੇ ਗੁਰਮਤਿ ਵਿਦਿਆ ਦੇ ਨਾਲ ਹੁਣ ਰਾਜ ਕਰਨ ਦੇ ਗੁਣ ਵੀ ਸਿੱਖੇ ਸਮਾਂ ਨਜ਼ਦੀਕ ਹੈ ਖਾਲਸੇ ਨੇ ਰਾਜ ਭਾਗ ਸਾਹਮਣੇ ਹਨ ਤਖਤਾਂ ਦੇ ਲਾਇਕ ਤਖਤਾਂ ਤੇ ਬੈਠਣਗੇ ਤੇ ਨਿਆਂ ਕਰਨਗੇ ਕੁੱਲ ਆਲਮ ਖਾਲਸੇ ਦੇ ਬ੍ਰਹਿਮੰਡੀ ਰਾਜ ਦੀ ਉਡੀਕ ਵਿੱਚ ਹੈ ਇਹ ਕਹਿੰਦਿਆ ਮਾਤਾ ਸੁੰਦਰੀ ਜੀ ਨੇ ਜੱਸਾ ਸਿੰਘ ਨੂੰ ਇੱਕ ਤਲਵਾਰ, ਇੱਕ ਗੁਰਜ, ਢਾਲ, ਤੀਰਾਂ ਦੇ ਭੱਤੇ ਸਮੇਤ ਕਮਾਨ ਤੇ ਇੱਕ ਚਾਂਦੀ ਦੀ ਚੋਬ ਦਿੱਤੀ। ਮਾਤਾ ਜੀ ਦੇ ਚਰਨ ਸਪਰਸ਼ ਕਰਕੇ ਜਦੋਂ ਇਹ ਦੋਹੇ ਮਾਂ ਪੁੱਤ ਤੁਰਨ ਲੱਗੇ ਤਾਂ ਮਾਤਾ ਸੁੰਦਰੀ ਜੀ ਫੇਰ ਬੋਲੇ ਤੇਰੀ ਅਤੇ ਤੇਰੀ ਸੰਤਾਨ ਅੱਗੇ ਚੋਬਦਾਰ ਚੱਲਿਆ ਕਰਨਗੇ। ਇਹ ਮਾਤਾ ਜੀ ਨੇ ਭਵਿੱਖਤ ਵਾਕ ਕਹੇ ਸਨ ਜੋ ਇਨ ਬਿਨ ਪੂਰੀ ਹੋਈ। ਪੰਜਾਬ ਆ ਕੇ ਵੀ ਮਾਤਾ ਜੀਵਨ ਕੌਰ ਤੇ ਜੱਸਾ ਸਿੰਘ ਨੇ ਆਪਣਾ ਦਿੱਲੀ ਵਾਲਾ ਨਾਮ ਹੀ ਜਾਰੀ ਰੱਖਿਆ। ਸਵੇਰੇ ਤੇ ਸ਼ਾਮ ਦੀ ਚੌਂਕੀ ਉਹਨਾਂ ਕਦੇ ਨਹੀਂ ਖੁੰਝਾਈ ਸੀ। ਜਦ ਵੀ ਪਤਾ ਲੱਗਦਾ ਕਿ ਖਾਲਸੇ ਦੇ ਦਲਾਂ ਨੇ ਨੇੜੇ ਕਿਤੇ ਪੜਾ ਕੀਤਾ ਹੈ ਤਾਂ ਦੋਵੇਂ ਬੜੇ ਚਾਅ ਨਾਲ ਸਿੰਘਾਂ ਦੀ ਸੇਵਾ ਲਈ ਜਾਂਦੇ। ਜਦ ਵੀ ਪੰਥ ਦੀਵਾਨ ਸਜਾਉਂਦਾ ਦੋਵੇਂ ਮਾਪੋਤ ਕੀਰਤਨ ਕਰਦੇ ਤੇ ਪੰਥ ਦੀਆਂ ਖੁਸ਼ੀਆਂ ਪਾਉਂਦੇ। ਹੁਣ ਤੱਕ ਜੱਸਾ ਸਿੰਘ ਸਰੰਦਾ ਵਜਾਉਣਾ ਵੀ ਸਿੱਖ ਗਿਆ ਸੀ। ਕੀਰਤਨ ਕਰਦੇ ਸਮੇਂ ਜਦੋਂ ਸਰੰਦੇ ਤੇ ਮਾਂ ਦਾ ਸਾਥ ਦਿੰਦਾ ਤਾਂ ਜਥੇਦਾਰ ਉੱਠ ਉੱਠ ਕੇ ਉਸ ਨੂੰ ਸਰੂਪੇ ਬਖਸ਼ਦੇ। ਇਹਨਾਂ ਦੁਆਰਾ ਕਰਿਆ ਜਾਂਦਾ ਕੀਰਤਨ ਸਰਵਣ ਕਰਕੇ ਪੰਥ ਬਹੁਤ ਸ਼ਾਂਤੀ ਮਹਿਸੂਸ ਕਰਦਾ ਸੀ ਅਕਾਲ ਬੁੰਗੇ ਉੱਤੇ ਸਜੇ ਦੀਵਾਨ ਵਿੱਚ ਕੀਰਤਨ ਦੀ ਸਮਾਪਤੀ ਕਰਦਿਆਂ ਜਦ ਦੋਹਾਂ ਨੇ ਫਤਿਹ ਬੁਲਾਈ ਤਾਂ ਨਵਾਬ ਕਪੂਰ ਸਿੰਘ ਜੀ ਨੇ ਜਾ ਕੇ ਬਾਲ ਜੱਸਾ ਸਿੰਘ ਨੂੰ ਗਲਵੱਕੜੀ ਵਿੱਚ ਲੈ ਲਿਆ ਤੇ ਭਾਈ ਬਾਗ ਸਿੰਘ ਤੇ ਮਾਤਾ ਜੀਵਨ ਕੌਰ ਨੂੰ ਕਹਿਣ ਲੱਗੇ ਇਹ ਹੀਰਾ ਤਾਂ ਤੁਸੀਂ ਸਾਨੂੰ ਦੇ ਜਾਓ ਪੰਥ ਦੇ ਦਲਾਂ ਦਾ ਮਾਣ ਵਧਾਏਗਾ ਮੇਰੇ ਧੰਨ ਭਾਗ ਨਵਾਬ ਜੀ ਇਹ ਤਾਂ ਆਪ ਜੀਆਂ ਦਾ ਹੀ ਹੈ ਪੰਥ ਦੀ ਇਮਾਨਤ ਹੀ ਹੈ ਜੋ ਸੰਭਾਲਣ ਲਈ ਮੈਨੂੰ ਕੁਝ ਚਰ ਲਈ ਬਖਸ਼ੀ ਗਈ ਸੀ ਪੰਥ ਦੀ ਸੇਵਾ ਕਰੇਗਾ ਮੇਰੇ ਲਈ ਇਸ ਤੋਂ ਖੁਸ਼ੀ ਦੀ ਗੱਲ ਹੋਰ ਕੀ ਹੋ ਸਕਦੀ ਹੈ ਪੰਥ ਦਾ ਹੈ ਪੰਥ ਦੇ سپرد ਕਰਦੀ ਹਾਂ ਤੇ ਸੁਰਖਰੂ ਹੁੰਦੀ ਹਾਂ ਕਮਾਲ ਹੈ ਮਾਤਾ ਦੁਨਿਆਵੀ ਤੌਰ ਤੇ ਦੇਖਿਆ ਤਾਂ ਇਸ ਵਿਧਵਾ ਮਾਂ ਦਾ ਜਾਗ ਉੱਤੇ ਇਹੋ ਆਸਰਾ ਹੈ ਪਰ ਇੱਕ ਪਲ ਦੀ ਝਿਜਕ ਨਹੀਂ ਦਿਖਾਈ ਇਸ ਮਾਤਾ ਨੇ ਇਹ ਕਹਿਣ ਲੱਗਿਆ ਕਿ ਇਹ ਤਾਂ ਆਪ ਜੀਆਂ ਦਾ ਹੀ ਹੈ ਦੀਵਾਨ ਵਿੱਚ ਅਗਲੇ ਰਾਗੀ ਸਿੰਘ ਨੇ ਸ਼ਬਦ ਪੜਨਾ ਆਰੰਭ ਕੀਤਾ ਕਬੀਰ ਮੇਰਾ ਮੁਝ ਮੇਂ ਕਿਛ ਨਹੀਂ ਜੋ ਕਿਛ ਹੈ ਸੋ ਤੇਰਾ ਤੇਰਾ ਤੁਝ ਕੋ ਸੌਪਤੇ ਕਿਆ ਲਾਗੈ ਮੇਰਾ ਤਨ ਹੈ ਸੀਮਾ ਤੇ ਤਨ ਹੋਵੇਗਾ ਇਹ ਬਾਲ ਨਵਾਬ ਕਪੂਰ ਸਿੰਘ ਦੇ ਮੂੰਹੋਂ ਆਪ ਮੁਹਾਰੇ ਨਿਕਲਿਆ ਇਥੋਂ ਜੱਸਾ ਸਿੰਘ ਨੂੰ ਖਾਲਸੇ ਦੇ ਦਲਾਂ ਦੇ ਘੋੜਿਆਂ ਨੂੰ ਦਾਣੇ ਵਰਤੌਣ ਦੀ ਸੇਵਾ ਬਖਸ਼ੀ ਗਈ ਨਵਾਬ ਕਪੂਰ ਸਿੰਘ ਜੀ ਨੇ ਜੱਸਾ ਸਿੰਘ ਦੀ ਦ੍ਰਿੜਤਾ ਸਦਕ ਤੇ ਸਿੱਖੀ ਵਿੱਚ ਪਰਪੱਕਤਾ ਨੂੰ ਦੇਖ ਕੇ ਆਪ ਪੰਜਾ ਪਿਆਰਿਆਂ ਵਿੱਚ ਸ਼ਾਮਲ ਹੋ ਕੇ ਅੰਮ੍ਰਿਤ ਚਕਾਇਆ ਮੋਸਲੇ ਧਾਰ ਮੀਂਹ ਦੀ ਇੱਕ ਅੱਧੀ ਰਾਤ ਕੜਕਦੀ ਬਿਜਲੀ ਦੇ ਸ਼ੋਰ ਨਾਲ ਨਵਾਬ ਕਪੂਰ ਸਿੰਘ ਜੀ ਦੀ ਅੱਖ ਖੁੱਲੀ। ਉਹਨਾਂ ਸੋਚਿਆ ਕਿ ਪਹਿਰੇ ਵਾਲੇ ਸਿੰਘ ਨੂੰ ਆਵਾਜ਼ ਮਾਰ ਕੇ ਪੁੱਛਿਆ ਜਾਵੇ ਕਿ ਸਭ ਠੀਕ ਠਾਕ ਹੈ। ਉਹਨਾਂ ਦੇ ਹਰ ਵਾਰ ਆਵਾਜ਼ ਦੇਣ ਤੇ ਜੱਸਾ ਸਿੰਘ ਨੇ ਹੀ ਜਵਾਬ ਦਿੱਤਾ। ਇੱਕ ਆਵਾਜ਼ ਮਾਰਨ ਤੇ ਜਦ ਜੱਸਾ ਸਿੰਘ ਦਾ ਜਵਾਬ ਨਾ ਆਇਆ ਤਾਂ ਨਵਾਬ ਸਾਹਿਬ ਉੱਠ ਕੇ ਦੇਖਣ ਲੱਗੇ। ਸਿੰਘਾਂ ਦੇ ਪਹਿਰੇ ਤੇ ਕੋਈ ਨਹੀਂ ਸੀ। ਉਹਨਾਂ ਫੇਰ ਥੋੜੀ ਉੱਚੀ ਆਵਾਜ਼ ਮਾਰੀ। ਪਹਿਰੇ ਤੇ ਕੌਣ ਸਿੰਘ ਹੈ ਭਾਈ? ਮੈਂ ਹਾਂ ਪਾਤਸ਼ਾਹ ਜੀ। ਹੁਣੇ ਆਇਆ। ਜੱਸਾ ਸਿੰਘ ਦੀ ਆਵਾਜ਼ ਆਈ ਇਸ ਤੋਂ ਪਹਿਲਾਂ ਕਿ ਜੱਸਾ ਸਿੰਘ ਆਉਂਦਾ ਨਵਾਬ ਸਾਹਿਬ ਆਪ ਉਧਰ ਨੂੰ ਹੋ ਤੁਰੇ ਜਿੱਧਰੋਂ ਆਵਾਜ਼ ਆਈ ਸੀ ਅੱਗੇ ਜਾ ਕੇ ਉਹ ਕੀ ਦੇਖਦੇ ਹਨ ਕਿ ਜੱਸਾ ਸਿੰਘ ਘੋੜਿਆਂ ਦੀ ਸੰਭਾਲ ਵਿੱਚ ਲੱਗਾ ਹੋਇਆ ਹੈ ਘੋੜਿਆਂ ਨੂੰ ਭਜ ਜਾਣ ਤੋਂ ਬਚਾਉਣ ਲਈ ਉਹ ਪੱਲੀਆਂ ਦੀ ਓਟ ਕਰ ਰਿਹਾ ਹੈ ਇੱਥੋਂ ਤੱਕ ਕਿ ਉਸਨੇ ਆਪਣੇ ਰਹਿਣ ਵਾਲੀ ਕਨਾਤ ਵੀ ਘੋੜਿਆਂ ਉੱਤੇ ਬਾ ਦਿੱਤੀ ਹੈ ਉਸ ਦੀ ਇਹ ਸੇਵਾ ਦੇਖ ਕੇ ਨਵਾਬ ਕਪੂਰ ਸਿੰਘ ਬੋਲੇ ਨਿਹਾਲ ਭਜੰਗਿਆ ਨਿਹਾਲ ਇੰਨੀ ਛੋਟੀ ਉਮਰ ਵਿੱਚ ਇੰਨੀ ਦ੍ਰਿੜਤਾ ਤੇ ਐਸਾ ਸਮਰਪਣ ਨਿਹਾਲ ਪੰਥ ਵੀ ਤਰੁੱਠਾ ਤੇ ਸੱਚੇ ਪਾਤਸ਼ਾਹ ਵੀ ਤਰੁੱਠੇ ਘੋੜਿਆਂ ਦੀ ਸੇਵਾ ਕਰਦੇ ਇਸੇ ਬਾਲ ਉੱਪਰ ਕਲਗੀਧਰ ਸੱਚੇ ਪਾਤਸ਼ਾਹ ਮਾਤਾ ਸੁੰਦਰੀ ਜੀ ਤੇ ਸਮੁੱਚੇ ਖਾਲਸਾ ਪੰਥ ਦੀ ਮੇਰ ਦੀ ਨਿਗਾਹ ਹੋਣ ਕਰਕੇ ਇੱਕ ਦਿਨ ਇਹ ਕੌਮ ਦਾ ਸੁਲਤਾਨ ਖਵਾਇਆ ਸੁਲਤਾਨੁਲ ਕੌਮ ਜੱਸਾ ਸਿੰਘ ਆਲੂਵਾਲੀਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ